ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਸੀ ਤੇ ਹਜੇ ਮੰਮਾ ਨੇ ਰੋਟੀ ਨਹੀਂ ਪਕਾਈ, ਤੇ ਆਪਾਂ ਮੰਮਾ ਨੂੰ ਕਹਿੰਦੇ ਆ, ਮੈਨੂੰ ਰੈਡੀਮੇਡ ਛੋਲੇ ਚਾਵਲ ਬਣਾ ਦਿਓ ਮੰਮਾ।
ਮੈਨੂੰ ਨਹੀਂ ਜਾਚ ਬਣਾਉਣ ਦੀ, ਕਿਵੇਂ ਬਣਾਉਣੇ।
ਬਣਾ ਦਿਓ।
ਨਹੀਂ ਜਾਚ ਪੁੱਤ।
ਚਲੋ ਮੈਂ ਦੱਸਦੀ ਆ।
ਦੱਸੀ ਜਾ ਫਿਰ, ਮੈਂ ਬਣਾਈ ਜਾਂਦੀ।
ਬਣਾਓ ਫਿਰ ਛੋਲੇ ਚਾਵਲ।
ਚੱਲ ਠੀਕ ਆ। ਕਿਵੇਂ ਬਣਨੇ?
ਗਾਇਸ, ਇੱਥੇ ਪਿੱਛੇ ਸਾਰਾ ਕੁਝ ਲਿਖਿਆ ਹੋਇਆ ਵਾ, ਦੇਖ ਹੀ ਸਕਦੇ ਹੋ ਤੁਸੀਂ। ਗਾਇਸ, ਇੱਥੇ ਸਾਰਾ ਕੁਝ ਪਿੱਛੇ ਲਿਖਿਆ ਹੋਇਆ ਵਾ, ਜੋ ਜੋ ਆਪਾਂ ਕਰਨਾ ਵਾ। ਤਿੰਨ ਸਟੈਪ ਹੈਗੇ ਆ ਇਹਦੇ ਵਿੱਚ। ਪਹਿਲਾਂ ਆਪਾਂ ਜਿਹੜਾ ਇਹਦਾ ਪਾਊਚ ਹੋਊਗਾ ਸਬਜ਼ੀ ਵਾਲਾ, ਉਹਨੂੰ ਆਪਾਂ ਨਾ ਬੋਇਲ ਕਰ ਲਾਂਗੇ ਪਾਣੀ ਵਿੱਚ 3 ਤੋਂ 5 ਮਿੰਟ ਤੱਕ। ਤੇ ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਪਾਣੀ ਪਾ ਲੈਣਾ ਥੋੜਾ ਜਿਹਾ, ਫਿਰ ਆਪਣੀ ਸਬਜ਼ੀ ਹੋ ਜੂਗੀ ਰੈਡੀ। ਤੇ ਉਸ ਤੋਂ ਬਾਅਦ ਆਪਾਂ 1-2 ਮਿੰਟ ਤੱਕ ਨਾ ਉਹਨੂੰ ਕਰਨਾ ਵਾ, ਕੀ ਕਹਿੰਦੇ ਆ, ਤੇ ਪਲੇਨ ਰਾਈਸ ਦੇ ਪੈਕੇਟ ਨੂੰ ਪਾਣੀ ਵਿੱਚ ਬੋਇਲ ਕਰ ਲੈਣਾ ਉਹਨੂੰ ਵੀ, ਫਿਰ ਆਪਣੇ ਛੋਲੇ ਚਾਵਲ ਹੋ ਜੂਗੇ ਰੈਡੀ।
ਬਣਾਈਏ ਫਿਰ।
ਚਲੋ, ਹੁਣ ਆਪਾਂ ਸੀਜ਼ਰ ਨਾਲ ਕੱਟਦੇ ਹਾਂ। ਗਾਇਸ, ਆਪਾਂ ਹੁਣ ਛੋਲੇ ਚਾਵਲ ਦੇ ਪੈਕੇਟ ਨੂੰ ਖੋਲਾਂਗੇ।
ਮੰਨਤ ਰੋਜ਼ ਰੋਜ਼ ਨਵੀਆਂ ਨਵੀਆਂ ਟ੍ਰਿਕਸ ਲੈ ਕੇ ਆਉਂਦੀ ਆ। ਕਦੀ ਕਹਿੰਦੀ ਮੈਨੂੰ ਕੁਛ ਬਣਾ ਕੇ ਦਿਓ, ਕਦੀ ਮੈਨੂੰ ਪਾਸਤਾ ਬਣਾ ਦਿਓ, ਕਦੀ ਕੁਛ ਬਣਾ ਦਿਓ। ਲੈ, ਆਹ ਕੀ?
ਤੇ ਗਾਇਸ, ਇੱਥੇ ਆਪਣੇ ਚਾਵਲ।
ਮੰਨਤ, ਬਹੁਤ ਥੋੜੇ ਆ ਤਾਂ।
ਇੱਥੇ ਆਪਣੇ ਛੋਲੇ।
ਬਣੇ ਨਾ ਹੋਏ ਆ ਇਹ।
ਉਹ ਆਪਾਂ ਗਰਮ ਕਰਾਂਗੇ ਨਾ ਪਹਿਲਾਂ ਇਹਨਾਂ ਨੂੰ।
ਤੇ ਆ ਵੀ ਬਣੇ ਹੋਏ ਆ, ਦੇਖ ਰਾਈਸ ਵੀ।
ਆਪਾਂ ਗਰਮ ਕਰਾਂਗੇ। ਤੇ ਗਾਇਸ
ਫਰੈਂਡਸ, ਆ ਦੇਖ ਲਓ, 150 ਰੁਪਏ ਦਾ ਲਿਆਈ ਹੈ ਤੇ ਇੱਕ ਕੌਲੀ ਵੀ ਨਹੀਂ ਮੈਨੂੰ ਲੱਗਦਾ ਇਹ ਚੌਲਾਂ ਦੀ ਹੋਣੀ। ਤੇ ਆਹ ਦੇਖ ਲਓ ਚਣੇ।
ਤੇ ਗਾਇਸ, ਆ ਦੇਖੋ, ਇੱਕ ਆਪਾਂ ਨੂੰ ਸਪੂਨ ਮਿਲਿਆ, ਇਹ ਤਾਂ ਆਪਾਂ ਰੈਡੀ, ਉਹ ਬੜਾ ਵਧੀਆ ਸਪੂਨ ਮਿਲਿਆ।
ਬਹੁਤ ਵਧੀਆ।
ਤੇ ਆਪਣਾ ਇੱਥੇ ਟਿਸ਼ੂ ਮਿਲਿਆ।
ਆਹ ਸਪੂਨ ਮਿਲਿਆ ਇਹਦੇ ਨਾਲ ਤੇ ਆਹ ਟਿਸ਼ੂ ਮਿਲਿਆ ਤੇ ਆਹ ਡੂੰਘਾ ਜਿਹਾ ਦਿੱਤਾ ਨਾਲ ਖਾਣ ਨੂੰ।
ਟਿਸ਼ੂ।
ਤੇ ਪਰ ਆਹ ਦੇਖੋ, ਇਹਦੀ ਕੁਆਂਟੀਟੀ ਕਿੰਨੀ ਥੋੜੀ ਆ ਚਾਵਲਾਂ ਦੀ, ਮੈਨੂੰ ਲੱਗਦਾ ਇੱਕ ਕੌਲੀ ਵੀ ਨਹੀਂ ਹੋਣੀ ਇਹ। ਤੇ ਆਹ ਇਹਦੇ ਨਾਲ ਵਾਈਟ ਚਣੇ ਮਿਲੇ ਆ। ਮੈਨੂੰ ਤਾਂ ਬਹੁਤ ਜ਼ਿਆਦਾ ਘਾਟਾ ਪੈਂਦਾ ਵਾ।
ਕੋਈ ਨਹੀਂ।
150 ਰੁਪਏ 'ਚ ਪਤਾ ਕਿੰਨੇ ਇੱਕ ਕੁੱਕਰ ਸਬਜ਼ੀ ਚੌਲਾਂ ਦਾ ਬਣ ਜਾਂਦਾ, ਪਤਾ ਕੁਛ?
ਕੋਈ ਨਹੀਂ।
ਕੋਈ ਨਹੀਂ।
ਤੇ ਗਾਇਸ, ਇੱਥੇ ਬੜਾ ਵਧੀਆ ਮਿਲਿਆ, ਅਗਲੀ ਵਾਰੀ ਕੜੀ ਚੌਲ ਲੈ ਕੇ ਆਉਂਗੀ।
ਨਹੀਂ, ਬਿਲਕੁਲ ਨਹੀਂ ਲਿਆਉਣੇ।
ਲਿਆਉਂਗੀ।
ਚਪੇੜਾਂ ਵੀ ਪੈਣਗੀਆਂ, ਲਿਆਈ ਫਿਰ। ਇਹ ਦੰਦ ਕੱਢਦੀ ਹੈ।
ਗਾਇਸ, ਦਾਲ ਚਾਵਲ ਲਿਆਉਂਗੀ, ਉਹਨਾਂ ਪਲਾਓ ਮਿਲੂਗੇ।
ਨਹੀਂ। ਘਰੇ ਨਹੀਂ ਬਣਾ ਸਕਦੇ ਆਪਾਂ?
ਆ ਮੰਮੀ, ਘਰੇ ਟਾਈਮ ਲੱਗਦਾ ਇੱਥੇ।
ਨਹੀਂ, ਨਹੀਂ।
ਇੱਥੇ ਰੈਡੀਮੇਡ।
ਬਿਲਕੁਲ ਨਹੀਂ ਲਿਆਉਣੇ ਆ। 150 ਦੇ ਵਿੱਚ ਚੌਲ ਇੰਨੇ ਕੁ, ਕਿਹੜਾ ਬੇਵਕੂਫ ਆਊਗਾ?
ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਸਹੀ ਕੀਤਾ ਮੰਨਤ ਨੇ ਕਿ ਗਲਤ ਕੀਤਾ।
ਖਾਵਾਂਗੇ। ਸਹੀ ਬਿਲਕੁਲ ਗਾਇਸ।
ਬਹੁਤ ਗਲਤ ਕੀਤਾ ਵਾ ਲਿਆ ਕੇ। ਮੈਂ ਇੱਧਰ ਗਰਮ ਪਾਣੀ ਧਰਿਆ ਵਾ, ਕਹਿ ਰਹੀ ਆ ਗਰਮ ਪਾਣੀ ਕਰਕੇ ਤੇ ਫਿਰ ਬਣਾਉਣਾ ਵਾ। ਗਰਮ ਪਾਣੀ 'ਚ ਪਾਉਣੇ ਆ, ਕੀ ਪਤਾ ਕਿੱਦਾਂ ਬਣਾਉਣੇ ਆ।
ਇਹਨੂੰ ਆਪਾਂ ਇਹ 'ਚ ਪਾ ਦਾਂਗੇ, ਪਾਣੀ ਨਹੀਂ ਪਾਉਣਾ, ਥੋੜਾ ਜਿਹਾ ਪਾਣੀ ਪਾ ਸਕਦੇ ਆ ਵੀ ਸਬਜ਼ੀ ਆਪਣੀ ਨੀਚੇ ਨਾ ਲੱਗੇ, ਇਸ ਕਰਕੇ ਇਹਨੂੰ ਇਹ 'ਚ ਬਣਾਵਾਂਗੇ।
ਫੇਰ
ਤੇ ਚੌਲਾਂ ਦੇ ਵਿੱਚ ਵੀ ਥੋੜਾ ਜਿਹਾ ਪਾਣੀ ਪਾ ਕੇ ਨਾ ਇਹਨਾਂ ਨੂੰ ਫਿਰ ਚੰਗੀ ਤਰ੍ਹਾਂ ਰਿਝਾ ਲਾਂਗੇ।
ਬਹੁਤ ਗਲਤ ਕੀਤਾ ਮੰਨਤ, ਬਹੁਤ ਜ਼ਿਆਦਾ।
ਮੰਮੀ, ਇਹਨੂੰ ਤੜਕਾ ਲਾ ਲਿਆ ਜੀਰਾ ਪਾ ਕੇ।
ਨਹੀਂ ਬਣੇ ਹੋਏ ਆ, ਪਹਿਲਾਂ ਹੀ ਬਣਿਆ ਦਾ ਕੀ ਬਣਾਉਣਾ ਮੈਂ, ਬੋਇਲ ਹੁੰਦੇ ਆ ਲੈ, ਨਹੀਂ ਬਣੇ ਹੋਏ ਨੇ,
ਆਏ ਹਾਏ ਮੰਮੀ, ਤੋੜੋ ਨਾ।
ਬਣੇ ਹੋਏ ਆ। ਵੀ ਚਣੇ ਵੀ ਬਣੇ ਹੋਏ ਆ, ਬਣਾ ਕੇ ਚਣੇ ਜਿਹਦੇ ਪੈਕਟਾਂ ਦੇ ਵਿੱਚ ਆ ਦੇਖੋ ਬੰਦ ਕੀਤੇ ਹੋਏ ਆ। ਸਾਰਾ ਤੜਕਾ ਤੁੜਕਾ ਲੱਗਾ ਹੋਇਆ ਵਾ, ਪਤਾ ਨਹੀਂ ਕਿੰਨੇ ਦਿਨ ਦੀ ਪੈਕਿੰਗ ਹੋਊਗੀ ਇਹ।
ਤੇ ਗਾਇਸ ਆ ਦੇਖੋ ਰਾਈਸ, ਗਾਇਸ ਰਾਈਸ ਦੇਖੋ ਆਪਣੇ, ਜ਼ਿਆਦਾ ਬੋਇਲ ਨਹੀਂ ਹੈਗੇ, ਆ ਦੇਖੋ।
ਬਣੇ ਹੋਏ ਆ ਤੇ ਜੇ ਪਾਣੀ ਪਾਤਾ ਆਪਾਂ ਤੇ ਫਿਰ ਉਹ ਹੋ ਜਾਣਗੇ ਜ਼ਿਆਦਾ ਸੌਗੀ।
ਫਿਰ ਆਪਾਂ ਕੱਲੇ ਏਦਾਂ ਹੀ ਗਰਮ ਕਰ ਲੈਂਦੇ ਆ।
ਮੈਨੂੰ ਤਾਂ ਕੁਛ ਵੀ ਸਮਝ ਨਹੀਂ ਲੱਗਣ ਦੀ ਇਸ ਕੁੜੀ ਦੀ ਕੀ ਕਰਨਾ। ਪਾਣੀ ਨੂੰ ਮੈਂ ਕਰਦਾ ਬੰਦ, ਮੇਰਾ ਟਾਈਮ ਡਈ ਆ ਖਰਾਬ ਕਰਨ। ਹਜੇ ਮੇਰਾ ਘਰ ਦਾ ਸਾਰਾ ਕੰਮ ਪਿਆ ਹੋਇਆ, ਦੇਖ ਲਓ ਇੱਧਰ ਬਰਤਨ ਵੀ ਮਾਂਜਣ ਵਾਲੇ ਪਏ ਹੋਏ ਨੇ ਤੇ ਘਰ ਦਾ ਕੰਮ ਕਾਰ ਵੀ ਸਾਰਾ ਕਰਨ ਵਾਲਾ।
ਗਾਇਸ ਇਹਦਾ ਸਕੂਨ ਬਹੁਤ।
ਦੇਖੋ ਹਜੇ ਰਾਸ਼ਨ ਪਾਉਣਾ ਵਾ ਡੱਬਿਆਂ ਦੇ ਵਿੱਚ, ਸਫਾਈਆਂ ਕਰਨ ਵਾਲੀਆਂ ਵਾ।
ਗਾਇਸ
ਦੇਖੋ ਝਾੜੂ ਇੱਧਰ ਚਾਦਰਾਂ ਚੂਦਰਾਂ ਵਿਛਾ ਲਈਆਂ ਵਾ, ਵਧੀਆ ਕਲੀਨ ਕਰਤਾ। ਵਾਰਸ ਸਾਡਾ ਸੁੱਤਾ ਪਿਆ ਵਾ। ਤੇ ਇੱਧਰ ਹੋ ਆ ਦੇਖੋ ਝਾੜੂ ਪੋਚਾ ਹਜੇ ਲਾਉਣਾ ਵਾ ਮੈਂ।
ਤੇ ਗਾਇਸ ਤੇ
ਤੇ ਅਸੀਂ ਰਾਜਵੀਰ ਦੀਆਂ ਦੇਖ ਰਹੇ ਸੀ ਵੀਡੀਓ, ਆ ਦੇਖੋ ਰਾਜਵੀਰ ਜਵੰਦੇ ਦੀਆਂ ਵੀਡੀਓ ਦੇਖ ਰਹੇ ਸੀ ਅਸੀਂ ਲਗਾ ਕੇ, ਤੇ ਮਨ ਬਹੁਤ ਜ਼ਿਆਦਾ ਸੈਡ ਹੋਇਆ ਪਿਆ। ਤੇ ਬਸ ਇਹਨੂੰ ਦੇਖਦੇ ਦੇਖਦੇ ਆ ਦੇਖੋ ਕਿੰਨਾ ਟਾਈਮ ਕਰ ਲਿਆ ਅਸੀਂ, 12 ਵੱਜ ਗਏ। ਘਰ ਦਾ ਕੋਈ ਵੀ ਕੰਮ ਨਹੀਂ ਕੀਤਾ ਹਜੇ ਤੱਕ, ਇਹਨੂੰ 2 ਘੰਟੇ ਹੋ ਗਏ ਲਾ ਕੇ ਬੈਠੇ ਹੋਏ ਆ, ਇਹਦੀਆਂ ਵੀਡੀਓਜ਼ ਦੇਖ ਰਹੇ ਸੀਗੇ। ਬਹੁਤ ਹੀ ਜ਼ਿਆਦਾ ਮਨ ਸੈਡ ਹੁੰਦਾ ਇਹਨੂੰ ਦੇਖ ਕੇ। ਤੁਸੀਂ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ ਤੁਹਾਨੂੰ ਕਿੰਨਾ ਕੁ ਦੁੱਖ ਹੈ ਇਹਦਾ, ਸਾਨੂੰ ਤਾਂ ਬਹੁਤ ਜ਼ਿਆਦਾ ਵਾ। ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਦੇਖੋ ਵੀਡੀਓ ਦੇ ਵਿੱਚ, ਸਾਰਿਆਂ ਨੂੰ ਹਸਾਉਣ ਵਾਲਾ ਅੱਜ ਸਾਰਿਆਂ ਨੂੰ ਰਵਾ ਗਿਆ। ਤੇ ਹੁਣ ਕੀ ਕਰਨਾ ਮੰਨਤ? ਤਾਂ ਮੰਨਤ ਮੈਂ ਉਹ ਵੀਡੀਓ ਦੇਖ ਰਹੀ ਸੀ, ਮੰਨਤ ਨੇ ਮੇਰੀ ਜਾਨ ਖਾਧੀ ਹੋਈ। ਛੋਲੇ ਚਾਵਲ ਬਣਾ ਕੇ ਦੋ, ਆ ਪਹਿਲਾਂ ਹੀ ਬਣੇ ਹੋਏ ਆ। ਹੁਣ ਕੀ ਕਰਨਾ?
ਤੱਕਾ ਕਰ ਦਾਂਗੇ।
ਬਸ ਗਰਮ ਕਰਕੇ ਖਾ ਲੈਣੇ।
ਹਾਂ, ਇਹ ਥੋੜਾ ਇਹ 'ਚ ਪਾਣੀ, ਇਹ 'ਚ ਮੰਮੀ ਥੋੜਾ ਜਿਹਾ ਪਾਣੀ ਪਾ ਦਿਓ।
ਹੋਰ ਮੇਰਾ ਕੰਮ ਵਧਾ ਦੇਣਾ, ਹੋਰ ਭਾਂਡੇ ਕਰ ਦੇਣੇ ਮਾਂਜਣ ਵਾਲੇ। ਇਹ ਥੋੜਾ ਜਿਹਾ ਆਪਾਂ ਗਰਮ ਪਾਣੀ ਐਡ ਕਰ ਦਾਂਗੇ। ਹੁਣ ਮੈਂ ਕੱਲ ਸਾਰੇ ਧੋ ਕੇ ਰੱਖ ਲਏ ਸੀ, ਮੈਨੂੰ ਤਾਂ ਕੱਪੜੇ ਧੋਤੇ ਆ ਉਹਦਾ।
ਹਾਂ, ਬਹੁਤ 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 ਬਹੁਤ।
ਹੁਣ ਪਤਾ ਨਹੀਂ ਹੁਣ ਮੈਨੂੰ ਸਮਝ ਨਹੀਂ ਲੱਗ ਰਹੀ। ਤੇਰਾ
ਰਾਈਸ ਰਾਈਸ ਪਾਓ ਤਾਂ ਡੂੰਘੇ।
ਇਹ ਚ ਪਾ ਕੇ ਗਰਮ ਕਰਾਂ।
ਹਾਂ,
ਮੈਂ ਤਾਂ ਬਹੁਤ ਗਲਤ ਕੀਤਾ ਵਾ।
ਦੇਖੋ ਗਾਇਸ ਆਪਣੀ ਰਾਈਸ।
ਦੇਖੋ ਫਰੈਂਡਸ, ਇੱਕ ਕੌਲੀ ਵੀ ਨਹੀਂ ਹੈਗੀ ਇਹ ਚੌਲਾਂ ਦੀ। ਲੈ ਮੇਰੇ ਪਾਪਾ ਨੂੰ ਦੱਸਦੀ ਮੈਂ, ਦੇਖੀ ਫਿਰ ਕੁੱਟ ਪਵਾਉਣੀ।
ਇਹ 'ਚ ਹੁਣ ਥੋੜਾ ਪਾਣੀ ਪਾਓ।
ਗਰਮ ਪਾਣੀ?
ਹਾਂ।
ਦੱਸ, ਇਸ ਤੋਂ ਜ਼ਿਆਦਾ ਤਾਂ ਘਰੇ ਵਧੀਆ ਬਣ ਜਾਣੀ।
ਬਸ। ਹੁਣ ਆਪਾਂ ਇਹਨਾਂ ਨੂੰ ਗਰਮ ਕਰਾਂਗੇ।
ਚਮਚ ਦਾ ਕੱਢ ਦੇ ਵਿੱਚੋਂ ਪਲਾਸਟਿਕ ਦਾ, ਟੁੱਟ ਜੂਗਾ।
ਪਾਣੀ ਪਾਤਾ।
ਲਓ ਜੀ, ਗਰਮ ਪਾਣੀ ਐਡ ਕਰਤਾ।
ਗਰਮ।
ਤੇ ਨਾ ਮੇਰਾ ਢਿੱਡ ਭਰਨਾ, ਨਾ ਮੇਰਾ ਢਿੱਡ ਭਰਨਾ ਤੇ ਨਾ ਮੰਨਤ ਦਾ ਭਰਨਾ।
ਮੇਰਾ ਤਾਂ ਭਰ ਜੂ, ਮੇਰਾ ਭਰ ਜੂਗਾ।
ਵਾਰਸ ਦਾ ਵੀ ਨਹੀਂ ਭਰਨਾ ਇਹਦਾ ਨਾ ਢਿੱਡ। ਭਰ ਜੂਗਾ। ਮੰਨਤ ਵਾਰਸ ਦਾ ਵੀ ਨਹੀਂ ਭਰਨਾ।
ਗਾਇਸ, ਆ ਨਾ ਜਿੱਦਾਂ ਆਪਣੇ ਵਿਆਹਾਂ ਤੇ ਹੁੰਦੇ ਨਾ ਛੋਲੇ, ਉਦਾਂ ਹੀ ਸਮੈਲ ਆ ਰਹੀ ਇਹਨਾਂ ਚ।
ਖੁਸ਼ਬੂ ਹੁੰਦਾ, ਸਮੈਲ ਨਹੀਂ ਹੁੰਦਾ।
ਸਮੈਲ ਮਤਲਬ
ਖੁਸ਼ਬੂ ਵਧੀਆ ਫ੍ਰੈਗਰੈਂਸ ਆ ਰਹੀ।
ਗਾਇਸ, ਮੈਂ ਇਹਦੇ ਚ ਖਾਊਂਗੀ ਪਾ ਕੇ ਡੂੰਘੇ ਚ, ਤੁਹਾਡੇ ਭਾਂਡੇ ਨਹੀਂ ਹੋਊਗੇ ਜ਼ਿਆਦਾ।
ਨਾ ਹੋ ਤਾਂ ਗਏ ਭਾਂਡੇ, ਨਾ ਮੈਂ ਭਾਂਡੇ ਲੱਗੀ ਮਾਂਜਣ।
ਤੇ ਗਾਇਸ, ਮੈਂ ਨਾਲ ਹੀ ਟਿਸ਼ੂ ਨੂੰ ਏਦਾਂ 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 ਕਰੂੰਗੀ।
ਹੁਣ ਮੈਂ ਭਾਂਡੇ ਮਾਂਜ ਲਾਂ ਤੇ ਫਿਰ ਮੈਂ ਦੱਸਦਾ ਕੰਮ ਕਰਾਂ ਸਾਰਾ। ਹਾਂਜੀ, ਰਾਤੀ ਆਪਾਂ ਆਲੂ ਬਣਾਏ ਸੀਗੇ ਲੱਸੀ ਪਾ ਕੇ ਤੇ ਜੀਰਾ ਪਾ ਕੇ, ਬਹੁਤ ਜ਼ਿਆਦਾ ਟੇਸਟੀ।
ਤੇ ਬਹੁਤ ਗਾਇਸ, ਇਹਨਾਂ ਤੁਸੀਂ ਕਹੋ ਨਾ ਗਾਇਸ, ਤੁਸੀਂ ਵੀ ਰੈਸਪੀ ਆਪਾਂ ਸ਼ੇਅਰ ਕਰਾਂਗੇ ਜੇ ਤੁਸੀਂ ਕਹੋਗੇ ਸਾਨੂੰ, ਕਮੈਂਟ ਕਰੋਗੇ ਜੇ, ਅਸੀਂ ਤੁਹਾਡੇ ਨਾਲ ਰੈਸਪੀ ਆ ਵੀ ਸ਼ੇਅਰ ਕਰਾਂਗੇ ਫਿਰ।
ਕਮੈਂਟ ਕਰਕੇ ਕਹੋਗੇ ਜੇ। ਬਹੁਤ ਹੀ ਜ਼ਿਆਦਾ ਸਵਾਦ ਬਣੇ ਸੀ ਆਲੂ ਲੱਸੀ ਪਾ ਕੇ, ਖੱਟੇ ਮਿੱਠੇ ਜਿਹੇ, ਖੱਟੇ ਮਿੱਠੇ ਜਿਹੇ ਬਣੇ ਸੀ।
ਆ ਦੇਖੋ ਗਾਇਸ, ਆਪਣਾ ਇੱਥੇ ਪਾਣੀ ਆ ਨਾ ਜਿਹੜਾ, ਮੈਨੂੰ ਲੱਗਦਾ ਆਪਾਂ ਨਹੀਂ ਪਾਉਣਾ ਸੀ।
ਪਾਉਣਾ ਸੀਗਾ, ਕੱਚੇ ਸੀਗੇ ਉਹ। ਆਹ ਦੇਖ ਲੈ, ਲੱਸੀ ਪਾਤੀ ਮੈਂ ਹੋਰ।
ਗਾਇਸ, ਲੱਸੀ ਨਾਲ ਨਾ ਇੰਨੇ ਟੇਸਟੀ ਬਣੇ ਸੀ ਨਾ ਤੁਸੀਂ, ਮੈਂ ਪਹਿਲਾਂ ਕਿਹਾ ਮੰਮਾ ਨੂੰ, ਮੈਂ ਨਾ ਜੇ ਤੁਸੀਂ ਲੱਸੀ ਪਾਤੀ ਨਾ, ਮੈਂ ਖਾਣੀ ਨਹੀਂ ਰੋਟੀ।
ਬਹੁਤ ਹੀ ਜ਼ਿਆਦਾ ਸਵਾਦ। ਲੱਸੀ ਪਾ ਕੇ ਤੈਨੂੰ ਮੈਂ ਦੱਸਿਆ ਨਹੀਂ, ਮੈਂ ਕਿਹਾ ਨਹੀਂ ਪਾਈ ਮੈਂ, ਤੇ ਰੋਟੀ ਖਾ ਵੀ ਲਈ ਇਹਨੇ ਮਜ਼ੇ ਨਾਲ, ਦੋ ਤਿੰਨ ਰੋਟੀਆਂ ਖਾ ਲਈਆਂ।
ਪਾਤੀ।
ਤੇ ਮੈਂ ਉਹਨੂੰ ਬਾਅਦ ਚ ਦੱਸਿਆ, ਮੈਂ ਲੱਸੀ ਪਾਈ ਹੋਈ ਸੀ ਇਹਦੇ ਵਿੱਚ। ਕਹਿੰਦੀ ਬਹੁਤ ਸਵਾਦ ਬਣੇ ਸੀ ਫਿਰ ਤਾਂ।
ਇੰਨੇ ਵਧੀਆ ਬਣੇ ਸੀ ਗਾਇਸ। ਗਾਇਸ, ਰੈਸਪੀ ਸੌਖੀ ਜੀ ਆਪਣੀ, ਜੇ ਤੁਸੀਂ ਕਮੈਂਟ ਕਰੋਗੇ ਤੇ ਆਪਾਂ ਤੁਹਾਨੂੰ ਰੈਸਪੀ ਸ਼ੇਅਰ ਕਰਾਂਗੇ।
ਬਹੁਤ ਸਵਾਦ ਬਣਦੇ ਆ ਆਲੂ।
ਇੱਥੇ ਆਪਣੇ ਆਪ ਬੋਇਲ ਹੋ ਰਿਹਾ ਤੇ ਆਪਣੀ ਸਬਜ਼ੀ ਵੀ ਹੋ ਗਈ ਹੈ। ਸਬਜ਼ੀ ਨੂੰ ਕਰ ਦਾਂਗੇ ਬੰਦ। ਇੱਥੇ ਆਪਣੇ ਹਜੇ ਆ ਹੋ ਰਹੇ ਆ ਚਾਵਲ, ਚਾਵਲ ਗਰਮ ਹੋ ਰਹੇ ਆ। Tissue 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 paper. ਚੌਲ ਹੋ ਰਹੇ ਆ।
ਬਣ ਗਏ ਮੈਨੂੰ ਲੱਗਦਾ, ਹਜੇ ਨਹੀਂ ਬਣੇ।
ਆਪਣੀ ਸਬਜ਼ੀ ਤਾਂ ਹੋ ਗਈ ਚੰਗੀ ਤਰ੍ਹਾਂ ਗਰਮ।
ਨਹੀਂ ਸੀ ਹੋਈ ਹਜੇ ਉਹ ਵੀ।
ਮੰਮੀ, ਬਹੁਤ ਜ਼ਿਆਦਾ ਹੋ ਗਈ ਆ।
ਆਹ ਦੇਖ, ਪਾਣੀ ਆ ਇਹ ਚ।
ਖਾ ਕੇ ਦੇਖੋ।
ਫਰੈਗਨੈਂਸ ਤਾਂ ਠੀਕ ਆ। ਉਹ ਵੀ ਬਣਦੇ ਪਏ ਆ, ਬਸ ਬਣ ਚੱਲੇ। ਹੁਣ ਗਲ ਗਏ ਮੈਨੂੰ ਲੱਗਦਾ।
ਇੰਨਾ।
ਪਾਣੀ ਤਾਂ ਦੂਜਾ ਚੌਲਾਂ ਚ ਵੀ ਹੁੰਦਾ ਹੀ ਆ।
ਗਲ ਗਏ ਆ। ਨਹੀਂ, ਹੋਰ ਥੋੜੇ ਜਿਹੇ ਕਰ ਲੈਣੇ। ਚਲੋ, ਮੈਂ ਬਰਤਨ ਮਾਂਜ ਲਾਂ ਦਵਾ ਦਵ। ਮੈਂ ਘਰ ਦਾ ਸਾਰਾ ਕੰਮ।
ਛੋਲੇ ਚਾਵਲ। ਗਾਇਸ, ਇਹ ਆਪਣੇ ਹਲਦੀਰਾਮ ਦੇ ਛੋਲੇ ਚਾਵਲ ਆ।
ਹਲਦੀਰਾਮ ਦੇ, ਹਲਦੀਰਾਮ ਉਹ ਫੇਮਸ ਆ?
ਹਾਂ, ਬੜਾ।
ਮੈਨੂੰ ਤਾਂ ਪਤਾ ਨਹੀਂ।
ਗਾਇਸ, ਆ ਦੇਖੋ, ਹੋ ਗਿਆ।
ਬੰਦ ਕਰ ਲਾ। ਓਕੇ। ਵੀ ਜਿਹੜੇ ਇੱਕ ਕੌਲੀ ਵੀ ਨਹੀਂ ਹੈਗੀ ਪੂਰੀ।
ਚੌਲ ਹੋ ਗਏ। ਸਬਜ਼ੀ ਆਪਣੀ ਹੋ ਰਹੀ ਆ ਜੀ।
ਸਬਜ਼ੀ ਬੋਇਲ ਹੋ ਰਹੀ ਆ।
ਗਾਇਸ, 150 ਰੁਪਏ ਚ ਕੀ ਆਉਂਦਾ?
ਅੱਛਾ, 150 ਰੁਪਏ ਦੇ ਵਿੱਚ ਕੁੱਕਰ ਭਰ ਕੇ ਚੌਲਾਂ ਦਾ ਬਣਾ ਲਾ ਭਾਵੇਂ। ਤੇ ਆਲੂ ਵੀ ਆਪਣੇ ਗਰਮ ਹੋ ਗਏ, ਲੱਸੀ ਪਾਤੀ ਸੀ ਮੈਂ ਇਹਦੇ ਚ ਹੋਰ।
ਮੈਨੂੰ ਫਿਰ ਮੈਨੂੰ ਫਿਰ ਬਣਾ ਦਿੰਦੇ ਘਰੇ ਹੀ।
ਬਹੁਤ ਹੀ ਜ਼ਿਆਦਾ ਸਵਾਦ। ਮੈਨੂੰ ਕੀ ਪਤਾ, ਸੌਦੇ ਚ ਪਹਿਲਾਂ ਹੀ ਚੱਕ ਲਿਆਂਦਾ ਤੂੰ ਤਾਂ। ਹੁਣ ਮੈਂ ਲੱਗੀ ਭਾਂਡੇ ਮਾਂਜਣ।
ਜਦੋਂ ਮੰਮਾ ਭਾਂਡੇ ਮਾਂਜ ਲੈਂਦੇ, ਫਿਰ ਤੁਹਾਨੂੰ ਦਿਖਾਉਂਦੇ ਆ। ਤੇ ਮੈਂ ਚੌਲ ਇੱਥੇ ਕੱਢ ਲਏ ਪਲੇਟ 'ਚ ਤੇ ਆਪਣੀ ਸਬਜ਼ੀ ਉੱਥੇ ਇੱਥੇ ਕੱਢ ਲਈ। ਤੇ ਆਪਣੇ ਰੈਡੀ ਹੋ ਗਏ ਆ ਛੋਲੇ ਚਾਵਲ। ਉੱਥੇ ਆਪਣੀ ਸਬਜ਼ੀ ਵੀ ਗਰਮ ਹੋ ਗਈ ਆ।
ਇੰਨੀ ਵਧੀਆ ਗਰਮ ਹੋ ਗਈ ਤੇ ਲੱਸੀ ਪਾ ਕੇ ਕੀਤੀ ਆ ਗਰਮ। ਹੁਣ ਮੈਂ ਫੁਲਕੇ ਬਣਾਉਂਗੀ ਗਰਮ ਗਰਮ।
ਆਪਾਂ ਫੁਲਕੇ ਬਣਾਵਾਂਗੇ, ਫਿਰ ਤੁਹਾਨੂੰ ਦਿਖਾਉਂਦੇ ਆ।
ਹਾਂਜੀ ਫਰੈਂਡਸ, ਹੁਣ ਮੰਨਤ ਛੋਲੇ ਚਾਵਲ ਖਾਣ ਲੱਗੀ ਆ ਤੇ ਮੈਂ ਇਹਨੂੰ ਕਿਹਾ ਵੀ ਹੁਣ ਖਾ ਕੇ ਚੈੱਕ ਕਰਕੇ ਦੱਸ ਕਿੱਦਾਂ ਦੇ ਬਣੇ ਆ।
ਮੈਂ ਨਾਲ ਕੱਟਿਆ ਪਿਆਜ਼।
ਕਿਉਂਕਿ ਪੈਸੇ ਵੀ ਤੂੰ ਹੀ ਬਰਬਾਦ ਕੀਤੇ ਆ, 150 ਰੁਪਿਆ। ਖਾ ਕੇ ਦੱਸ ਕਿਹੋ ਜਿਹੇ ਆ, ਕਿੱਦਾਂ ਦੇ?
ਇੰਨਾ ਯੰਮੀ।
ਹੁਣ ਮੈਂ
ਇੰਨੇ ਯੰਮੀ ਬਣੇ ਆ ਨਾ ਗਾਇਸ।
ਚਣੇ ਤਾਂ ਇਹਦੇ ਚ ਲੱਭਦੇ ਨਹੀਂ।
ਇੱਕ ਚਨਾ ਹੀ ਮੈਂ ਲਿੱਤਾ ਸੀ, ਬੜੇ ਵਧੀਆ।
ਫੇਰ?
ਇੰਨੇ ਟੇਸਟੀ। ਪਿਆਜ਼ ਖਾਇਓ ਨਾਲ।
ਦਿਨੇ ਪਿਆਜ਼ ਨਹੀਂ ਖਾਣਾ ਚਾਹੀਦਾ।
ਕੋਈ ਨਹੀਂ।
ਮੂੰਹ ਚੋਂ ਬਦਬੂ ਆਉਂਦੀ ਸਾਰਾ ਦਿਨ।
ਟੇਸਟੀ ਹੈ ਨਾ?
ਠੀਕ ਆ, ਪਰ 150 ਰੁਪਏ ਦੇ ਹਿਸਾਬ ਨਾਲ ਬਹੁਤ ਘੱਟ ਆ।
ਵਰਥ it ਨਹੀਂ ਹੈਗੇ।
ਮਹਿੰਗੇ ਪੈਂਦੇ ਆ। ਇੱਕ ਚਮਚ ਹੋਰ ਖਾਣਾ?
ਖਾ ਲਓ। ਅੱਜ ਤਾਂ ਮੈਂ ਰੋਟੀ ਵੀ ਖਾਊਂਗੀ।
ਬਣਾਉਣ ਲੱਗੀ ਰੋਟੀ ਬਸ।
ਗਾਇਸ, ਬੜੇ ਜ਼ਿਆਦਾ ਟੇਸਟੀ ਬਣੇ ਆ ਛੋਲੇ ਚਾਵਲ।
ਸਵਾਦ ਆ।
ਗਾਇਸ, ਉੱਥੇ ਕੜੀ ਚਾਵਲ ਵੀ ਸੀਗੇ।
ਸਬਜ਼ੀ ਦੀ ਕੁਆਂਟੀਟੀ ਥੋੜੀ ਜਿਹੀ ਹੈਗੀ ਆ, ਪਰ ਰਾਈਸ ਦੀ ਕੁਆਂਟੀਟੀ ਬਹੁਤ ਥੋੜੀ ਹੈ।
ਰਾਈਸ ਗਾਇਸ ਆਪਾਂ ਘਰੇ ਵੀ ਬਣਾ ਲਿਓ ਭਾਵੇਂ ਹੋਰ ਤੁਸੀਂ, ਪਰ ਅਸੀਂ ਤਾਂ ਇਹਦੇ ਨਾਲ ਹੀ ਖਾ ਲਿਆ। ਅਸੀਂ ਤੁਹਾਨੂੰ ਦੱਸਣਾ ਸੀਗਾ ਵਰਥ it ਹੈਗੇ ਆ ਕਿ ਨਹੀਂ।
ਨਹੀਂ ਹੈਗੇ।
ਸਾਨੂੰ ਕਮੈਂਟਾਂ 'ਚ ਦੱਸਿਓ ਕਿੰਨੇ ਕਿੰਨੇ ਟਰਾਈ ਕੀਤੇ ਹੋਏ ਆ ਹਲਦੀਰਾਮ ਦੇ।
ਬਹੁਤ ਮਹਿੰਗੇ ਆ। ਬਹੁਤ ਮਹਿੰਗੇ ਆ ਮੰਨਤ। ਇਹ ਖਾਣ ਚ ਟੇਸਟੀ ਆ, ਖਾਣ ਚ ਸਹੀ ਆ।
ਤੇ ਪਰ ਜੇ ਇੱਕ ਜਾਣੇ ਨੇ ਵੀ 150 ਦੇ ਲੈ ਕੇ ਏਦਾਂ ਖਾਣੇ ਹੋਣ ਘਰੇ, ਉਹਦਾ ਵੀ ਢਿੱਡ ਨਹੀਂ ਭਰੂਗਾ, ਭੁੱਖਾ ਹੀ ਰਹਿ ਜਾਊਗਾ ਵੀ।
ਦੋ ਲੈ ਸਕਦੇ ਹੋ।
ਬਹੁਤ ਮਹਿੰਗੇ, 300 ਦੇ ਲੈ ਆਉਣਗੇ। 50 ਰੁਪਏ ਚ ਬੰਦਾ ਰੋਟੀ ਖਾਵੇ ਬਾਹਰੋਂ ਤਾਂ ਢਿੱਡ ਭਰ ਜਾਂਦਾ।
ਢਾਬੇ ਤੋਂ।
ਤੁਸੀਂ ਬੱਚੇ ਹੋ ਹਜੇ, ਤੁਹਾਨੂੰ ਨਹੀਂ ਸਮਝ ਲੱਗਣੀ।
ਗਾਇਸ, ਤੁਹਾਡੇ ਲਈ।
ਜੰਮੀ ਆ, ਖਾਣ ਚ ਜੰਮੀ ਆ, ਪਰ ਰੇਟ ਬਹੁਤ ਗਲਤ ਆ। 150 ਰੁਪਇਆ ਬਹੁਤ ਜ਼ਿਆਦਾ। ਤੁਸੀਂ ਕਦੀ ਵੀ ਨਾ ਟਰਾਈ ਕਰਿਓ।
ਗਾਇਸ, ਕਰਿਓ।
ਘਰੇ ਘਰੇ ਬਣਾਇਓ।
One time.
White ਚਨੇ ਤੇ ਨਾਲ ਰਾਈਸ, ਇੱਕ ਗਲਾਸ ਚੌਲਾਂ ਦਾ, ਚਾਰ ਪੰਜ ਜਾਣੇ ਆਰਾਮ ਨਾਲ ਖਾ ਜਾਂਦੇ।
ਗਾਇਸ, ਵਨ ਟਾਈਮ ਤਾਂ ਟਰਾਈ ਕਰ ਹੀ ਸਕਦੇ ਹੋ ਤੁਸੀਂ।
ਨੋ, ਨੋ, ਨੋ।
ਯੈਸ।
ਅਸੀਂ ਕਿਸੇ ਨੂੰ ਗਲਤ ਸਲਾਹ ਨਹੀਂ ਦਿੰਦੇ। ਆਪਣੀ ਜੇਬ ਦੇਖ ਕੇ ਖਰਚਾ ਕਰਨ। ਮੰਨਤ ਕੋਲ ਤਾਂ ਬਹੁਤ ਜ਼ਿਆਦਾ ਪੈਸੇ ਆ, ਆਪਣੇ ਦਾਦੂ ਦੇ ਫਾਲਤੂ ਪੈਸੇ ਖਰਚਾਉਂਦੀ ਰਹਿੰਦੀ।
ਗਾਇਸ, ਮੈਂ ਗੁੱਸਾ ਹੋ ਗਈ ਉੱਥੇ। ਦਾਦੂ ਨੇ ਫੇਰ ਉਹਦੀ ਬਿਲਿੰਗ ਕਰਾਤੀ।
ਉੱਥੇ ਗੁੱਸੇ ਵੀ ਹੋ ਗਈ ਸੀਗੀ ਇਹਨਾਂ ਵਾਸਤੇ, ਤੇ ਦਾਦੂ ਆਣ ਕੇ ਕਹਿੰਦੇ ਮੇਰੇ ਨਾਲ ਚੱਲ ਜਾਂਦੀ ਏ ਸੌਦਾ ਲੈਣ, ਤੇ ਉੱਥੇ ਮੂੰਹ ਬਣਾ ਕੇ ਬਹਿ ਗਈ, ਤੇ ਫਿਰ ਮੈਂ ਲੈ ਹੀ ਦਿੱਤੇ। ਮੈਂ ਕਿਹਾ ਚੱਲ ਲੈ ਦੇਣਾ ਵਾ, ਘਰੇ ਜਾ ਕੇ ਨਾ ਰੋਵੇ।
ਇੱਕ ਆ ਸੀ, ਇੱਕ ਕਿਟ ਕੈਟ ਸੀ 200 ਰੁਪਏ ਦੀ।
ਉਹ ਵੀ ਲਿਆਂਦੀ ਆ। ਕਿਟ ਕੈਟ ਵੀ ਲੈ ਕੇ ਆਈ ਏ 200 ਦੀ, ਲਿਆ ਕੇ ਦਿਖਾ ਸਾਰਿਆਂ ਨੂੰ।
ਗਾਇਸ, ਆ 200 ਰੁਪਏ ਦੀ ਕਿਟ ਕੈਟ।
200 ਰੁਪਏ ਦੀ ਕਿਟ ਕੈਟ ਵੀ ਲੈ ਕੇ ਆਈ ਆ, 150 ਦਾ ਲਿਆਈ ਆ, 200 ਦਾ, ਤੇ 350 ਰੁਪਏ ਦਾ ਇਹ ਫਾਲਤੂ ਖਰਚਾ ਕਰਕੇ ਆਈ ਆ।
ਖਾਣੀ ਆ ਖੋਲ ਕੇ।
ਤੇ ਸਾਡੇ ਵਾਰਸ ਨੇ ਇੱਕ ਵੀ ਨਹੀਂ ਦਿੱਤੀ ਇਹਨੇ ਆਪਣੇ ਭਰਾ ਨੂੰ।
ਕੀ?
Kit cat.
ਹਜੇ ਖੋਲੀ ਕਿੱਥੇ ਆ? ਹੁਣ ਖੋਲ ਰਹੀ ਆ ਨਾ।
ਅਨਬਾਕਸਿੰਗ ਕਰ ਰਹੀ ਆ, ਹੁਣ ਦੇਖਦੇ ਆ ਇਹਦੇ ਵਿੱਚ 200 ਵਾਲਾ ਕੀ ਕੁਛ ਆ। ਮੈਨੂੰ ਤਾਂ ਲੱਗਦਾ ਇਹ ਵੀ ਮਹਿੰਗੀ ਆ ਇਹਨੇ ਲਿਆਂਦੀ।
ਨਹੀਂ ਮਹਿੰਗੀ।
ਮਹਿੰਗੀ ਆ ਮੰਨਤ ਇਹ ਵੀ। ਅੱਜ ਹੈਗਾ ਸੰਡੇ ਤੇ ਮੰਨਤ ਨੇ ਨਹਾ ਧੋ ਕੇ ਹੋ ਗਈ ਰੈਡੀ। ਘਰ ਦਾ ਕੰਮ ਸਾਰਾ ਉਂਝ ਹੀ ਪਿਆ, ਅਜੇ ਕੁਛ ਨਹੀਂ ਕੀਤਾ। ਭਾਂਡੇ ਮਾਂਜ ਲਏ, ਹੁਣ ਮੈਂ ਫੁਲਕੇ ਲੱਗੀ ਬਣਾਉਣ। ਤੇ ਆਹ ਦੇਖੋ, ਇਹ ਮੈਨੂੰ ਲੱਗਦਾ 10 ਰੁਪਏ ਦੀ ਆਉਂਦੀ ਇੱਕ।
ਹਾਂ, 10, 20, 30, 40, 50, 60, 70, 80, 90, 100, 120, ਨਹੀਂ, 110, 120, 130।
10। 110। ਲੈ।
ਨਹੀਂ, ਦੋ ਹੈਗੀਆਂ ਵਿੱਚ।
ਦੋ ਹੋਰ ਹੈਗੀਆਂ।
130।
150।
ਇਹ ਨਹੀਂ।
150 ਹੋ ਗਿਆ। ਹਾਂ। ਦੋ ਹੋਰ ਕੱਢੀਆਂ।
ਪੰਜ ਚੋਕਲੇਟਾਂ ਇੱਥੇ ਨਹੀਂ ਹੈਗੀਆਂ।
ਤੇ ਉਹ ਡੱਬੇ ਦੇ ਚਾਰਜਸ ਲਾ ਲਏ ਉਹਨਾਂ ਨੇ 50 ਰੁਪਏ।
ਓਦਾਂ ਹੈਗੀ ਵਰਥ it ਆ ਇਹ ਮੰਮੀ।
ਨਹੀਂ ਵਧੀਆ, ਮੈਂ ਨਹੀਂ ਖਾਣੀ।
ਮਹਿੰਗੀ ਹੈ ਇਹ ਵੀ ਮੰਨਤ ਬਹੁਤ ਜ਼ਿਆਦੀ।
ਮੰਮੀ ਯਾਰ, ਤੁਹਾਨੂੰ ਸਾਰੇ
ਤੁਸੀਂ ਸਾਰੇ ਵੀਡੀਓ ਦੇਖਣ ਵਾਲਿਆਂ ਨੂੰ ਇਹ ਗੱਲ ਤਾਂ ਪਤਾ ਹੀ ਹੋਣੀ ਆ ਵੀ ਬੱਚੇ ਬਹੁਤ ਜ਼ਿਆਦਾ ਜਿੱਦ ਕਰਦੇ ਆ ਤੇ ਇਹਨਾਂ ਦੇ ਅੱਗੇ ਕੋਈ ਜ਼ੋਰ ਨਹੀਂ ਚੱਲਦਾ। ਆਹ ਦੇਖ ਲਓ, 150 ਰੁਪਏ ਇੱਥੇ ਬਰਬਾਦ ਕਰਕੇ ਆਈ ਆ ਤੇ 200 ਰੁਪਏ ਇੱਥੇ ਬਰਬਾਦ ਕੀਤਾ ਇਹਨੇ, ਜੋ ਕਿ ਬਹੁਤ ਜ਼ਿਆਦਾ ਗਲਤ ਆ।
ਤੇ ਮੰਮਾ ਖਾ ਰਹੇ ਆ ਛੋਲੇ ਚਾਵਲ।
ਸਵਾਦ ਤੇ ਮੈਨੂੰ ਬਹੁਤ ਲੱਗੇ, ਪਰ ਰੇਟ ਬਹੁਤ ਜ਼ਿਆਦਾ ਵਾ। ਹਾਂਜੀ, ਹੁਣ ਆਪਾਂ ਬਣਾਉਣ ਲੱਗੇ ਹਾਂ ਗਰਮ ਗਰਮ ਫੁਲਕੇ। ਤਵਾ ਇੱਧਰ ਮਾਂਜ ਕੇ ਰੱਖ ਲਿਆ ਵਾ। ਹੁਣ ਥੋੜਾ ਫੁਲਕੇ ਪਕਾ ਲਾਂਗੇ ਦਵਾ ਦਵ।
ਤੁਸੀਂ ਛੋਲੇ ਚਾਵਲ ਨੂੰ ਕੀ ਦੇਣਾ ਚਾਹੋਗੇ?
10 ਚੋਂ 8।
10 ਚੋਂ 9।
10 ਚੋਂ 8 ਮੈਂ ਤਾਂ ਦਊਂਗੀ, ਕਿਉਂਕਿ ਕੁਆਂਟੀਟੀ ਬਹੁਤ ਥੋੜੀ ਹੈ ਇਹਦੀ। ਹੁਣ ਆਪਾਂ ਗਰਮ ਗਰਮ ਫੁਲਕੇ ਬਣਾ ਕੇ, ਰਸੋਈ ਮੈਂ ਸਾਰੀ ਕਲੀਨ ਕਰ ਲਈ ਸੀ। ਗਰਮ ਗਰਮ ਫੁਲਕੇ ਬਣਾਉਣ ਤੋਂ ਬਾਅਦ ਚੋਂ ਮੈਂ ਲਾਉਂਗੀ ਝਾੜੂ ਪੋਚਾ। ਤੇ ਨਹਾ ਧੋ ਆਪਾਂ ਸਵੇਰੇ ਲਿਆ ਸੀ, ਕਿਉਂਕਿ ਅੱਜ ਬਾਬਾ ਦੀਪ ਸਿੰਘ ਜੀ ਦੀ ਲਗਾਈ ਜੋਤ ਸਵੇਰੇ, ਸੰਡੇ ਅੱਜ ਬਾਬੇ ਸ਼ਹੀਦਾਂ ਦਾ ਦਿਨ ਆ। ਤੇ ਜੋਤ ਬੱਤੀ ਆਪਾਂ ਸਵੇਰੇ ਹੀ ਲਾ ਲਈ ਸੀ ਨਹਾ ਧੋ ਕੇ। ਤੇ ਉਹ ਫੁਲਕੇ ਪਕਾ ਰਹੇ ਹਾਂ।
ਤੇ ਗਾਇਸ, ਮੈਂ ਮੱਥਾ ਟੇਕ ਲਿਆ ਸੀਗਾ ਨਹਾ ਕੇ,
ਤੇ ਸ਼ਾਮ ਨੂੰ ਆਪਾਂ ਬਾਬਾ ਜੀ ਨੂੰ ਬਰਫੀ ਦਾ ਭੋਗ ਲਗਾਈਦਾ, ਚਿੱਟੀ ਬਰਫੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਚਿੱਟੀ ਬਰਫੀ ਦਾ ਭੋਗ ਲੱਗਦਾ ਬਾਬਾ ਦੀਪ ਸਿੰਘ ਜੀ ਨੂੰ, ਤੇ ਫੇਵਰੇਟ ਆ।
ਕਿਉਂਕਿ ਬਾਬਾ ਜੀ ਦੀ ਫੇਵਰੇਟ ਆ।
ਤੇ ਸ਼ਾਮ ਨੂੰ ਜੋਤ ਬੱਤੀ ਕਰਕੇ ਆਪਾਂ ਭੋਗ ਲਗਾਵਾਂਗੇ।
ਤੁਸੀਂ ਬਣੇ ਰਹੋ ਸਾਡੇ ਵਲੌਗ ਦੇ ਨਾਲ। ਹਾਂਜੀ ਗਾਇਸ, ਇੱਥੇ ਆਪਣੀ ਸ਼ਾਮ ਹੋ ਗਈ ਸੀ ਤੇ ਹੁਣ ਆਪਾਂ ਲਾ ਰਹੇ ਆ ਬਾਬਾ ਦੀਪ ਸਿੰਘ ਜੀ ਦੀ ਜੋਤ। ਬੱਚੀਆਂ ਵਾਲੇ ਲੰਘ।
ਵਾਹਿਗੁਰੂ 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 ਜੀ। ਸਤਿਨਾਮ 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 ਜੀ।
ਇੱਥੇ ਆਪਾਂ ਬਰਫੀ ਦਾ ਪ੍ਰਸ਼ਾਦ ਲਿਆਂਦਾ ਸੀ।
ਵਾਹਿਗੁਰੂ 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 ਜੀ। ਸ਼ਬਦ ਗਾਵਣ ਆਈਆਂ, ਹਰੀ ਮਨ ਜਿਨ ਵਸਿਆ, ਸਦਾ ਰਹੋ ਹਰ ਨਾਲੇ।
ਆਪਾਂ ਘਿਓ ਪਾਇਆ ਵਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਮਿਹਰ ਕਰੀਂ ਦਾਤਾ, ਸੁੱਖ ਸ਼ਾਂਤੀ ਬਖਸ਼ੀਂ। ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਸੱਚੇ ਪਾਤਸ਼ਾਹ। ਫੁੱਲ ਦਾ ਭਲਾ ਕਰਿਓ ਵਾਹਿਗੁਰੂ ਜੀ।
ਹੁਣ ਆਪਾਂ ਧੂਫ ਲਾ ਲਾਂਗੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੁਣ ਆਪਾਂ ਧੂਫ ਲਾ ਲਾਂਗੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਮਿਹਰ ਕਰਿਓ ਮੇਰੇ ਸੱਚੇ ਪਾਤਸ਼ਾਹ ਜੀ। ਫੁੱਲ ਦਾ ਭਲਾ ਕਰਿਓ ਵਾਹਿਗੁਰੂ। ਮਿਹਰ ਭਰਿਆ ਹੱਥ ਰੱਖਿਓ ਮੇਰੇ ਸੱਚੇ ਪਾਤਸ਼ਾਹ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਵਾਹਿਗੁਰੂ। ਮਿਹਰ ਭਰਿਆ ਹੱਥ ਰੱਖਿਓ ਸੱਚੇ ਪਾਤਸ਼ਾਹ। ਜੈ ਮਾਂ ਜਗਦੀਆਂ ਜੋਤਾਂ ਦੀ। ਧੰਨ ਬਾਬਾ ਸੋਢੀ ਪਾਤਸ਼ਾਹ ਜੀ, ਕਿਰਪਾ ਕਰਿਓ। ਜੈ ਬਾਬਾ ਵਿਸ਼ਵਕਰਮਾ ਜੀ, ਕਿਰਪਾ ਕਰਿਓ ਸਭ ਤੇ। ਮਸ਼ੀਨਰੀ ਚਲਾਉਣ ਵਾਲਿਆਂ ਦੇ ਸਭ ਤੇ ਕਿਰਪਾ ਭਰਿਆ ਹੱਥ ਰੱਖਿਓ ਦਾਤਾ ਜੀ। ਮਿਹਰ ਕਰਿਓ।
ਹੁਣ ਆਪਾਂ ਧੂਫ ਲਾ ਦਾਂਗੇ ਗਾਇਸ।
ਵਾਹਿਗੁਰੂ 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 ਜੀ।
ਇੱਥੇ ਵੀ ਆਪਾਂ ਲਾ ਦਾਂਗੇ ਮਾਤਾ ਰਾਣੀ ਨੂੰ।
ਵਾਹਿਗੁਰੂ ਸੱਚੇ ਪਾਤਸ਼ਾਹ। ਜੈ ਮਾਤਾ ਰਾਣੀ, ਮਿਹਰ ਕਰਿਓ, ਸੁੱਖ ਸ਼ਾਂਤੀ ਬਖਸ਼ੀ ਮਾਂ, ਤੰਦਰੁਸਤੀਆਂ ਬਖਸ਼ਿਓ।
ਆਪਾਂ ਪ੍ਰਸ਼ਾਦ ਦੀ ਕੌਲੀ ਲੈ ਲਾਂਗੇ। ਹਲੋ।
ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਸੱਚੇ। ਬਰਫੀ ਦੇ ਪ੍ਰਸ਼ਾਦ ਦਾ ਆਪਾਂ ਭੋਗ ਲਗਾਤਾ ਬਾਬਾ ਜੀ ਨੂੰ ਤੇ ਸਾਰੀ ਬਰਫੀ ਆਪਾਂ ਇੱਥੇ ਰੱਖਤੀ ਆ। ਚੋਂ ਆਪਾਂ ਚੁੱਕ ਕੇ ਤੇ ਸਾਰੇ ਘਰਦਿਆਂ ਜੀਆਂ ਦੇ ਵਿੱਚ ਵੰਡ ਲਾਂਗੇ।
ਹਾਂਜੀ ਗਾਇਸ, ਤੇ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਿਆ ਸਾਨੂੰ?
ਹਾਂਜੀ, ਅੱਜ ਦਾ ਵਲੌਗ ਇੰਨਾ ਹੀ। ਤੇ ਬਾਬਾ ਦੀਪ ਸਿੰਘ ਜੀ ਜੋਤ ਲਗਾ ਲਈ ਆਪਾਂ। ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਬਾਬਾ ਦੀਪ ਸਿੰਘ ਜੀ, ਸਭਨਾਂ ਦੇ ਘਰਾਂ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਰਵੇ। ਤੇ ਅੱਜ ਦਾ ਵਲੌਗ ਇੰਨਾ ਹੀ, ਤੇ ਵਧੀਆ ਲੱਗਾ ਤਾਂ ਲਾਈਕ ਸ਼ੇਅਰ ਕਰ ਦਿਓ ਤੇ ਐਂਡ ਕਰਦੇ ਹਾਂ ਵਲੌਗ ਦਾ। ਧੰਨਵਾਦ ਜੀ ਸਾਰਿਆਂ ਦਾ।
ਬਾਏ।